ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਅੱਜ ਨੈਣੇਵਾਲ ਪਿੰਡ ਦੇ ਵਿੱਚ ਆਏ ਆ। ਤੁਹਾਨੂੰ ਪਤਾ ਹੀ ਆ ਇੰਨੇ ਮੀਂਹ ਪੈ ਰਹੇ ਆ ਹਨਾ, ਉਹ ਮੀਂਹਾਂ ਦੇ ਕਰਕੇ ਬਹੁਤ ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤੇ ਕਈ ਲੋਕ ਬੇਘਰ ਹੋ ਗਏ ਬਈ। ਉਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਪਰਿਵਾਰ ਦੇ ਨਾਲ ਮਿਲਾਉਣਾ ਸੀ। ਪਿੰਡ ਨੈਣੇਵਾਲ ਦੇ ਵਿੱਚ ਬਹੁਤ ਹੀ ਮੀਂਹਾਂ ਦੇ ਕਾਰਨ ਇਹਨਾਂ ਦਾ ਘਰ ਵੀ ਬਈ ਡਿੱਗ ਪਿਆ, ਵੀ ਸੱਤ ਡਿੱਗ ਪਈ। ਆਹ ਗਾਂਹ ਨੂੰ ਆ ਜਾ, ਸਾਰਾ ਹੌਲੀ ਹੌਲੀ ਦਿਖਾ। ਆਹ ਸਾਰਾ ਡਿੱਗਿਆ, ਕੱਲ੍ਹ ਪਰਸੋਂ ਹੀ ਡਿੱਗਿਆ। ਪਰਿਵਾਰ ਨੇ ਸਾਨੂੰ ਦੱਸਿਆ ਬਈ, ਤੇ ਫੋਨ ਆਇਆ ਤੇ ਅਸੀਂ ਉਹਦੀ ਆ ਗਏ ਤੇ ਆਹ ਸਾਰਾ ਡਿੱਗ ਪਿਆ। ਇਧਰੋਂ ਦਿਖਾ ਮਾੜਾ ਜਿਹਾ, ਤੇ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ। ਇਹਨਾਂ ਦਾ ਜਿਹੜਾ ਡਾਟ ਪਾਇਆ ਵਾ ਉਹ ਵੀ ਸਾਰਾ ਚੋਈ ਜਾਂਦਾ ਵਾ, ਤੇੜਾਂ ਆਈਆਂ ਪਈਆਂ ਵਾ ਸਾਰੇ। ਪਰਿਵਾਰ ਕਹਿੰਦਾ ਬਈ ਪਰਿਵਾਰ ਨੂੰ ਕੌਣ ਪਾਲਦਾ, ਬੱਚਿਆਂ ਨੂੰ ਕੌਣ ਪਾਲਦਾ, ਵੀ ਬੱਚਿਆਂ ਦੀ ਪੜ੍ਹਾਈ ਕੌਣ ਕਰਾਉਂਦਾ ਵਾ ਹਨਾ।
ਠੀਕ। ਹਾਂ, ਬੋਲਾਂ।
ਉਹ ਸਾਰਾ ਉਹ ਦੱਸ ਦਿਓ ਮਾੜਾ ਜਿਹਾ।
ਹਾਂ, ਅਸੀਂ ਜੀ ਇਹਦੇ ਮੁੰਡੇ ਦਾ ਡੈਡੀ ਹੀ ਨਹੀਂ ਨਾ ਕੁੜੀ ਦਾ ਵਿਚਾਰੀ ਦਾ। ਅਸੀਂ ਦਾਦਾ ਦਾਦੀ ਬਜ਼ੁਰਗ ਆ, ਇਹਦੇ ਦਾਦੇ ਤੋਂ ਦਿਹਾੜੀ ਨਹੀਂ ਹੁੰਦੀ।
ਹੂੰ ਵੀ ਦੇਖੋ ਮਾਤਾ ਰੋਣ ਲੱਗ ਗਈ।
ਅਸੀਂ ਜੀ ਆਪਦਾ ਥੋੜਾ ਥੋੜਾ ਟਾਈਮ ਪਾਸ ਕਰਕੇ ਜਵਾਕਾਂ ਦਾ ਢਿੱਡ ਪਾਲਦੇ ਆ।
ਹੂੰ
ਸਾਡੇ ਤੇ ਵਕਤ ਪੈ ਗਿਆ, ਕੱਲਾ ਮੁੰਡਾ ਸੀ ਮੇਰਾ, ਉਹਦੀ ਡੈਥ ਹੋ ਗਈ ਤੇ ਉਹਦਾ ਘਰ ਡਿੱਗ ਪਿਆ, ਘਰ ਡਿੱਗ ਪਿਆ।
ਹੂੰ ਵੀ ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਹੋਈ ਆ।
ਬੱਚਿਆਂ ਨੂੰ ਲੈ ਕੇ ਅਸੀਂ ਕੰਮ ਨਹੀਂ ਕਰਨ ਜੋਗਰੇ ਸੀ, ਬਜ਼ੁਰਗ ਹੋਏ ਮੈਂ ਆ।
ਵੀ ਅੱਖਾਂ ਆ ਬੱਚਿਆਂ ਦੇ ਪਿਤਾ ਜੀ ਸੀਗੇ, ਉਹਨਾਂ ਦਾ ਡੈਡੀ ਸੀ ਬਈ ਆ ਬੱਚਿਆਂ ਦਾ। ਆਹ ਦੇਖ ਲਓ, ਨਿੱਕੇ ਨਿੱਕੇ ਜਵਾਕ ਆ ਵਿਚਾਰੇ ਦੇ ਹਨਾ। ਵੀ ਮਾਤਾ ਕਹਿੰਦੀ ਆ ਬਈ ਉਹ ਸਾਡੇ ਮੂਹਰੇ ਹੁੰਦਾ ਵੀ ਜਵਾਕਾਂ ਨੂੰ ਪਾਲਦਾ ਹਨਾ।
ਹਾਂ, ਪਾਲਦਾ
ਜਿਹੜੀ ਬੱਚਿਆਂ ਦੀ ਮੰਮੀ ਬਾਰੇ ਤੁਹਾਨੂੰ ਉਹਨਾਂ ਦੀ ਵੀ ਗੱਲ ਕਰੋ ਮਾਤਾ, ਇਹਨਾਂ ਦੀ ਬੱਚਿਆਂ ਦੀ ਮੰਮੀ ਕੀ ਕੰਮ ਕਰਦੀ ਆ?
ਤੇ ਹਾਂ, ਵਿਚਾਰੀ ਪੋਚਾ ਲਾ ਕੇ ਆਉਂਦੀ ਆ ਘਰਾਂ 'ਚ, ਫੇਰ ਰੋਟੀ ਖਾਂਦੇ ਆ।
ਦੇਖੋ ਵੀ ਬਹੁਤ ਔਖਾ ਵਾ ਪਰਿਵਾਰ ਦਾ।
ਕੋਈ ਦੁੱਧ ਪਾ ਦਿੰਦਾ ਘੱਟ, ਕੋਈ ਰਾਸ਼ਨ ਮਾੜਾ ਮੋਟਾ ਦੇ ਦਿੰਦਾ, ਕੋਈ ਮਿਹਨਤ ਦੇ ਦਿੰਦਾ।
ਹਾਂ ਵੀ ਪਿੰਡ ਦੇ ਵਿੱਚੋਂ ਪਿੰਡ ਮਦਦ ਵੀ ਕਰਦਾ ਹੈ ਤਾਂ ਵੀ ਰਾਸ਼ਨ ਦੇ ਕੇ ਜਾਂਦੇ ਆ ਬਈ।
ਹਾਂ,
ਹੁਣ ਉਹਨਾਂ ਕੋਲੇ ਵੀ ਪਿੰਡ ਆਪਾਂ ਕਹਿ ਦਈਏ ਆਪਾਂ ਵੀ ਉਹ ਇੰਨਾ ਕਰ ਦੇਣਗੇ। ਹਾਂ ਮੈਂਬਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਹੁਣ ਜਿੱਦੇ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਮੈਂਬਰ ਸਾਹਿਬ?
ਰੋਦੂ ਸਾਹਿਬ।
ਰੋਦੂ ਸਾਹਿਬ, ਠੀਕ ਹੈ ਜੀ।
ਹਾਂਜੀ ਹਾਂਜੀ ਸਾਹਿਬ।
ਤੇ ਤੁਸੀਂ ਸਾਬਕਾ ਮੈਂਬਰ ਹੋ, ਤੇ ਤੁਸੀਂ ਦੱਸੋ ਵੀ ਪਰਿਵਾਰ ਜ਼ਿਆਦਾ ਲੋੜਵੰਦ ਆ, ਜ਼ਰੂਰੀ ਆ,
ਹਾਂਜੀ ਜ਼ਰੂਰੀ ਆ ਜੀ, ਇਹ ਤਾਂ ਬੜੇ ਅਮੀਰ ਹੈ,
ਔਖੇ ਆ ਬਈ, ਬਾਹਲੇ ਗਰੀਬ ਆ ਵਿਚਾਰੇ।
ਹਾਂ ਬਾਹਲੇ ਗਰੀਬ ਹੈ, ਇਹਨਾਂ ਤੋਂ ਕੰਮ ਤਾਂ ਹੁੰਦਾ ਨਹੀਂ, ਬੱਚੇ ਭੁਰਾ ਭੁਰਾ, ਉਹ ਬਹੂ ਹੈ ਵਿਚਾਰੀ, ਉਹ ਸਾਰਾ ਦਿਨ ਪੋਚੇ ਲਾਉਂਦੀ ਹੈ, ਕੀ ਕਰੇ।
ਹਾਂ ਵੀ ਆਹ ਦੇਖੋ ਸਾਰਿਆਂ ਨੇ ਗੱਲ ਕਹੀ ਆ ਵੀ ਸਾਰੇ, ਕਿਉਂਕਿ ਪਤਾ ਉਹਨਾਂ ਨੂੰ ਆਪਾਂ ਨਾ ਕੋਈ ਸਿਖਾਇਆ ਵਿਚਾਰੇ।
ਵੀ ਇਹਨਾਂ ਨੂੰ ਕੋਈ ਸਹਾਇਤਾ ਮਿਲ ਜੇ ਚੰਗੀ ਗੱਲ ਹੈ ਜੀ, ਜਗ੍ਹਾ ਜੁਗਾ ਪੈ ਜੇ,
ਹਾਂ ਵੀ ਸੱਤ ਪੈ ਜੇ ਵਧੀਆ, ਆਪਾਂ ਨੂੰ ਹੋਰ ਨਹੀਂ ਕੋਈ ਭਾਲਦੇ ਆਪਾਂ, ਵਿਚਾਰੇ ਘਰੇ ਬੈਠੇ ਰਹਿਣਗੇ ਆਪਦੇ ਹਨਾ।
ਹਾਂ ਆਪਦੇ ਘਰੇ ਬਹਿ ਬਹਿ ਜਾਣਗੇ,
ਵੀ ਬਾਕੀ ਤਾਂ ਮਹਾਰਾਜ ਆ ਜਿਹਨੇ ਪਾਲਣਾ ਬੱਚਿਆਂ ਨੂੰ ਹਨਾ, ਉਹਨੇ ਪਾਲਣੇ ਆ, ਠੀਕ ਆ, ਉਹਨੇ ਜਨਮ ਦਿੱਤਾ ਮਹਾਰਾਜ ਨੇ ਪਾਲਣਾ ਵਾ।
ਪਾਲਣੇ ਆ।
ਬਾਕੀ ਤੁਸੀਂ ਜਿੰਨਾ ਕੁ ਹੋਰ ਨਹੀਂ ਕੋਈ ਕਰਦਾ।
ਹਾਂਜੀ ਹਾਂ, ਕਰ ਸਕਦੇ ਆ
ਇਹ ਪੰਜਾਬੀ ਬੰਦੇ ਜਿਹੜੇ ਦਿਲਦਾਰ ਬੰਦੇ ਹੁੰਦੇ ਆ, ਦੁੱਖ ਸਮਝਦੇ ਆਪਣੇ ਪੰਜਾਬੀ ਭਰਾਵਾਂ ਦਾ। ਤੇ ਜ਼ਰੂਰੀ ਇਹਨਾਂ ਦੀ ਸਾਡੀ ਉਮਰ ਤਾਂ ਨਹੀਂ
ਮਦਦ।
ਸਾਥੋਂ ਹੁੰਦਾ ਨਹੀਂ ਜੀ, ਸਾਥੋਂ ਕੰਮ ਨਹੀਂ ਕੋਈ ਕਾਰ ਹੁੰਦੀ ਨਹੀਂ, ਦਿਹਾੜੀ ਵੀ ਨਹੀਂ ਹੁੰਦੀ।
ਗਈ। ਹਾਂ ਵੀ ਸਾਥੋਂ ਤਾਂ ਇਹ ਕਹਿੰਦੇ ਵੀ ਸਾਡੇ ਬੱਚਿਆਂ ਦਾ ਵੀ ਜਿਹੜੇ ਜਵਾਕ ਆ ਉਹਨਾਂ- ਉਹ ਪੋਤੇ ਪੋਤਾ ਪੋਤੀ ਆ ਹਨਾ, ਉਹਨਾਂ ਦਾ ਵਧੀਆ ਪਰਵਰਿਸ਼ ਉਹਨਾਂ ਦੀ ਹੋ ਰਹੀ ਬੱਚਿਆਂ ਦੀ।
ਹਾਂ ਹਾਂ ਵੀ
ਬਸ ਇੰਨੀ ਚਾਹੁੰਦੇ ਆ ਵੀ ਥੋੜਾ ਬਹੁਤ ਤੁਸੀਂ ਬਸ ਸੱਤ ਦਾ ਕਰ ਦੁੱਖ ਹੁੰਦਾ ਸਾਨੂੰ ਤਾਂ ਆਪ ਤਾਂ ਹੀ ਅਸੀਂ ਆਉਂਦੇ ਆ, ਨਾ ਕੋਈ ਅਸੀਂ ਪੈਸਾ ਲੈਂਦੇ ਕਿਸੇ ਤੋਂ ਬਈ, ਕਿਉਂਕਿ ਸਾਨੂੰ ਆਹ ਦੁੱਖ ਆ, ਪੰਜਾਬੀ ਭਰਾ ਦੁੱਖ ਸਮਝਦਾ ਪੰਜਾਬੀ ਦਾ ਆਪਦੇ ਦਾ, ਠੀਕ ਆ।
ਕਰਦੇ ਜੀ।
ਤੇ ਆਪਾਂ ਨੂੰ ਕੋਈ ਹੋਰ ਹੈ ਨਹੀਂ, ਬਸ ਜ਼ਰੂਰੀ ਆਪਾਂ ਤੇ ਇਹੀ ਕਹਿੰਦੇ ਆ ਐਂਡ ਤੇ।
ਹਾਂਜੀ। ਬਸ ਸਾਡੀ ਵੀ ਤੁਹਾਡੇ ਮੂਹਰੇ ਮਿਹਨਤੀ ਆ।
ਹਾਂ,
ਧੰਨਵਾਦ ਇਹਨਾਂ ਦਾ ਵਿਚਾਰਿਆਂ ਦਾ ਜਿਹੜੇ ਆਏ ਆ, ਵੀ ਔਖੇ ਬਹੁਤ ਆ।
ਕੋਈ ਗੱਲ ਨਹੀਂ, ਕੋਈ ਗੱਲ ਤੇ ਆਪਾਂ ਬਸ ਮਿੰਟ ਤੇ ਆਪਾਂ ਮਹਾਰਾਜ ਨਾਲ ਲੈਂਦੇ ਆ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ